ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਹਾਂ gurpreetsinghchattha। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ ਲੋਕ ਸਭਾ ਦੀਆਂ ਦੋ ਅਹਿਮ ਸੀਟਾਂ ਨੂੰ ਲੈ ਕੇ, ਜਿਸ ਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਫਿਰੋਜ਼ਪੁਰ ਦੀ ਸੀਟ ਤੇ ਚਰਚਾ ਕਰਾਂਗੇ ਕਿ ਕਿਹੜੇ-ਕਿਹੜੇ ਜਿਹੜੇ ਉਮੀਦਵਾਰ ਨੇ ਉਹ ਮੁਕਾਬਲੇ ਦੇ ਵਿੱਚ ਨਜ਼ਰ ਆ ਰਹੇ ਨੇ, ਕਿਸ ਕਿਸ ਪਾਰਟੀ 'ਚ ਮੁਕਾਬਲਾ ਨਜ਼ਰ ਆ ਰਿਹਾ ਹੈ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ। ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਸਭ ਤੋਂ ਪਹਿਲਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਗੱਲ ਕਰਾਂਗੇ, ਕਿਹੜੀ-ਕਿਹੜੀ ਪਾਰਟੀ 'ਚ ਮੁਕਾਬਲਾ ਨਜ਼ਰ ਆ ਰਿਹਾ ਤੁਹਾਨੂੰ?
ਚੱਠਾ ਸਾਹਿਬ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਜਿਹੜਾ ਅਹਿਮ ਮੁਕਾਬਲਾ ਹੈਗਾ, ਤਕਰੀਬਨ ਉਹ ਦੋ ਪਾਰਟੀਆਂ ਦੇ ਵਿੱਚ ਹੀ ਨਜ਼ਰ ਆ ਰਿਹਾ, ਆਮ ਆਦਮੀ ਪਾਰਟੀ ਤੇ congress ਪਾਰਟੀ। ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਗੁਰਪ੍ਰੀਤ ਜੇਪੀ, ਪਹਿਲਾਂ ਉਹ congress ਦੇ ਵਿੱਚ ਸੀਗੇ, congress ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਉਹਨਾਂ ਨੇ ਤੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤਾ ਹੈ। ਲੋਕਾਂ 'ਚ ਲੋਕਪ੍ਰਿਯ ਚੰਗੀ ਹੈ, ਨੌਜਵਾਨ ਨੇ, ਹਰ ਇੱਕ ਦੀ ਇੱਜ਼ਤ ਮਾਣ ਕਰਨ ਵਾਲੇ ਬੰਦੇ ਨੇ ਤੇ ਇੱਕ ਦਲਿਤ ਚਿਹਰਾ ਹੈ, ਕਿਉਂਕਿ ਰਿਜ਼ਰਵ ਸੀਟ ਹੈ। ਉਹਨਾਂ ਦੇ ਹੱਕ ਦੇ ਵਿੱਚ ਲੋਕਾਂ ਨੇ ਜੋ ਆਪਣੀ ਰਾਏ ਦਿੱਤੀ ਹੈ, ਤਕਰੀਬਨ ਚਾਲੀ ਪਰਸੈਂਟ ਲੋਕਾਂ ਨੇ ਆਪਣੀ ਰਾਏ ਜਿਹੜੀ ਉਹ ਜੇਪੀ ਆਮ ਆਦਮੀ ਪਾਰਟੀ ਦੇ ਵਿੱਚ ਦਿੱਤੀ। ਦੂਜਾ, congress ਪਾਰਟੀ ਦੇ ਜਿਹੜੇ ਉਮੀਦਵਾਰ ਉਹ ਪਹਿਲਾਂ ਵੀ ਮੈਂਬਰ ਪਾਰਲੀਮੈਂਟ ਤੋਂ ਰਹੇ ਨੇ, ਡਾਕਟਰ ਅਮਰ ਸਿੰਘ ਜੀ, ਉਹ ਵੀ ਕਾਫੀ ਸਮੇਂ ਤੋਂ ਇਸ ਇਲਾਕੇ ਦੇ ਮੈਂਬਰ ਪਾਰਲੀਮੈਂਟ ਰਹੇ ਨੇ ਤੇ ਡਿਵੈਲਪਮੈਂਟ ਕੋਈ ਖਾਸ ਨਹੀਂ ਹੋਈ ਹੈਗੀ, ਕਿਉਂਕਿ congress ਦਾ ਰਾਜ ਨਾ ਹੋਣ ਕਰਕੇ, ਰਾਜ ਓਪੋਜੀਸ਼ਨ ਦਾ ਹੋਣ ਸੀ, ਗ੍ਰਾਂਟਾਂ ਨਹੀਂ ਮਿਲੀਆਂ, ਕੰਮ ਨਹੀਂ ਮਿਲੇ।
ਹੂੰ
ਜਦੋਂ ਕੰਮ ਨਾ ਕੋਈ ਹੋਵੇ ਤਾਂ ਜਿਹੜਾ ਐਮਪੀ ਉਹ ਇਲਾਕੇ ਵਿੱਚ ਵੀ ਨਹੀਂ ਜਾਂਦਾ, ਖਾਲੀ ਮੂੰਹ ਦਿਖਾਉਣ ਦਾ ਜਾਣਾ ਨਹੀਂ ਹੁੰਦਾ। ਪਿੰਡਾਂ ਵਾਲਿਆਂ ਨੂੰ ਆਸ ਹੁੰਦੀ ਹੈ ਗ੍ਰਾਂਟਾਂ ਮਿਲਣਗੀਆਂ, ਕੁਛ ਮਿਲੂਗਾ, ਲੇਕਿਨ ਉਹਨਾਂ ਦੇ ਹੱਕ ਦੇ ਵਿੱਚ ਇੰਨੀ ਗੱਲ ਨਹੀਂ, ਲੋਕ ਉਹਨਾਂ ਨਾਲ ਵੀ ਖੜੇ ਨੇ, ਉਹਨਾਂ ਦਾ ਵੀ ਸਤਿਕਾਰ ਹੈ। ਤੀਹ ਪਰਸੈਂਟ ਜਿਹੜੇ ਲੋਕ ਨੇ ਉਹ ਅਮਰ ਸਿੰਘ, ਡਾਕਟਰ ਅਮਰ ਸਿੰਘ congress ਦੇ ਨਾਲ ਖੜੇ ਨੇ। ਤੀਜੇ ਕੈਂਡੀਡੇਟ ਸ਼੍ਰੋਮਣੀ akalidal ਦੇ ਨੇ ਸਾਹਿਬ ਬਿਕਰਮਜੀਤ ਸਿੰਘ ਖਾਲਸਾ। ਇਹ ਤੇ ਪਿਤਾ ਜੀ ਵੀ ਪਹਿਲਾਂ akalidal ਦੇ ਵੱਡੇ ਲੀਡਰ ਰਹੇ ਨੇ ਤੇ ਚੰਗੇ ਅਹੁਦਿਆਂ ਦੇ ਸ਼੍ਰੋਮਣੀ ਅਕਾਲੀ ਦੇ ਵਿੱਚ ਸਾਹਿਬ ਬਸੰਤ ਸਿੰਘ ਜੀ ਖਾਲਸਾ ਇੱਕ ਨਾਂ ਸੀਗਾ, ਉਹਨਾਂ ਦੇ ਇਹ ਲੜਕੇ ਨੇ। ਪਹਿਲਾਂ akalidal ਦੇ ਵਿੱਚ ਵੀ ਇਹ ਮੈਂਬਰ ਵਿਧਾਨ ਸਭਾ ਦੇ ਮੈਂਬਰ ਰਹੇ ਨੇ, ਮੰਤਰੀ ਨਹੀਂ ਬਣ, ਤੇ ਉਹਨਾਂ ਨੂੰ ਵੀ ਲੋਕਾਂ ਨੇ ਵੀਹ ਪਰਸੈਂਟ ਦੀ ਜਿਹੜੀ ਹੈ ਆਪਣੀ ਮਾਤਰਾ ਦਿੱਤੀ ਹੈ। ਹਾਲਾਂਕਿ ਜਿਹੜੀ ਫਤਿਹਗੜ੍ਹ ਸਾਹਿਬ ਸੀਟ ਹੈ, ਗੁਰੂਆਂ ਦੇ ਲਾਲਾਂ ਦੀ ਸ਼ਹਾਦਤ ਦੀ ਸਥਾਨ ਹੈ, ਲੋਕ ਸਿੱਖੀ ਵਾਲੇ ਪਾਸੇ ਬਹੁਤ ਜੁੜੇ ਹੋਏ ਨੇ, ਲੋਕਾਂ ਨੂੰ ਸ਼ਰਧਾ ਵੀ ਹੈ, ਪਰ ਸਿਆਸੀ ਤੌਰ ਤੇ ਲੋਕ ਜਿਹੜੇ ਨੇ ਇਹਨਾਂ ਲੀਡਰਾਂ ਨੂੰ ਪਤਾ ਨਹੀਂ ਕਿਉਂ ਨਹੀਂ ਪਸੰਦ ਕਰ ਰਹੇ, ਜਿਹਦੇ ਕਰਕੇ ਇਹ ਦੋਨੇ ਉੱਪਰਲੇ ਕੈਂਡੀਡੇਟਾਂ ਤੋਂ ਥੱਲੇ ਆ ਰਹੇ ਨੇ।
ਜੀ
ਵੀਹ ਪਰਸੈਂਟ ਲੋਕਾਂ ਨੇ ਜਿਹੜੀ ਹੈ ਆਪਣੀ ਰਾਏ ਇਹਨਾਂ ਨੂੰ ਦਿੱਤੀ ਹੈ। ਤੇ ਅਜੇ ਸਮਾਂ ਹੈ, ਕਿਉਂਕਿ ਕੱਲ੍ਹ ਨੋਮੀਨੇਸ਼ਨਾਂ ਦਾ ਆਖਰੀ ਦਿਨ ਹੋਊਗਾ, ਕੱਲ੍ਹ ਤੋਂ ਬਾਅਦ ਫਿਰ ਪਤਾ ਲੱਗੂ ਵੀ ਅਸਲੀ ਮੈਦਾਨ ਕਿਹੜੇ ਕਿਹੜੇ ਉਤਰੋ।
ਹੂੰ
ਹੁਣ ਜਿਹੜਾ ਆਪਾਂ ਚੌਥੇ ਨੰਬਰ ਦੇ ਉੱਤੇ ਆਈਏ ਭਾਜਪਾ, ਕਿਉਂਕਿ ਭਾਜਪਾ ਦੀ ਹਾਲਤ ਜਿਹੜੀ ਹੈ ਪੰਜਾਬ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਕਾਫੀ ਨਾਜ਼ੁਕ ਦੀ ਨਜ਼ਰ ਆ ਰਹੀ ਹੈ।
ਹੂੰ
ਆਪਾਂ ਪਿਛਲੇ ਜਿੰਨੇ ਵੀ ਸਰਵੇ ਕੀਤੇ ਨੇ, ਪੰਜ ਤੋਂ ਉੱਪਰ ਨਹੀਂ ਗਿਆ, ਤਿੰਨ ਚਾਰ ਤਿੰਨ ਚਾਰ ਪੰਜ ਤੱਕ ਕੋਈ ਨਹੀਂ ਗਿਆ।
ਹੂੰ
ਇਸ ਲਈ ਗੇਜਾ ਰਾਮ ਨੇ ਦਲਿਤ ਨੇਤਾ ਨੇ ਤੇ ਪਹਿਲਾਂ congress ਪਾਰਟੀ ਵਿੱਚ ਵੀ ਰਹੇ ਨੇ, ਪਾਰਟੀ ਕੋਈ ਨਹੀਂ ਛੱਡੀ ਉਹਨਾਂ ਨੇ, ਸਾਰੀਆਂ ਪਾਰਟੀਆਂ ਦੇ ਵਿੱਚ ਉਹਨਾਂ ਨੇ ਹਿੱਸਾ ਪਾਇਆ।
ਹੂੰ
ਤੇ ਉਹ ਵੀ ਕਹਿੰਦੇ ਨੇ ਸ਼ਾਇਦ ਮੇਰਾ ਵੀ ਦਾਅ ਲੱਗ ਜੇ, ਸ਼ਾਇਦ ਮੈਂ ਵੀ ਭਾਜਪਾ ਦਾ ਜ਼ੋਰ ਸੀ ਜਿਵੇਂ ਪਿੱਛੇ ਤੇ ਮੈਂ ਹੀ ਜਿੱਤ ਜਾਵਾਂ, ਲੇਕਿਨ ਲੋਕਾਂ ਨੇ ਉਹਨਾਂ ਦਾ ਖਾਤਾ ਵੀ ਖਾਲੀ ਨਹੀਂ ਰੱਖਿਆ ਹੈਗਾ, ਚਾਰ ਪਰਸੈਂਟ ਉਹਨਾਂ ਨੂੰ ਵੀ ਆਪਣੀ ਰਾਏ ਦਿੱਤੀ ਹੈ। ਹੁਣ ਇਹ ਦੇਖੋ ਵੀ ਇਹ ਚਾਰੇ ਜਿਹੜੇ ਕੈਂਡੀਡੇਟ ਨੇ ਇਹਨਾਂ ਦਿਨਾਂ ਦੇ ਵਿੱਚ ਕਿੰਨੀ ਕੁ ਹਿੰਮਤ, ਕਿੰਨਾ ਕੁ ਜ਼ੋਰ, ਕਿੰਨਾ ਕੁ ਹੌਸਲਾ, ਕਿੰਨੀਆਂ ਗਰੰਟੀਆਂ, ਕਿੰਨੇ ਕੁ ਲਾਰੇ, ਕਿੰਨੀਆਂ ਕੁ ਸੌਹਾਂ ਖਾ ਕੇ ਆਪਣੇ ਪਾਸੇ ਲੈ ਜਾਂਦੇ। ਕਿਉਂਕਿ ਹੁਣ ਜਿੱਦਣ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ, ਹਰ ਬੱਚੇ ਤੋਂ ਲੈ ਕੇ ਪੰਦਰਾਂ ਸਾਲ ਦੇ ਤੋਂ ਲੈ ਕੇ ਪੰਜਾਹ ਸੱਠ ਸੱਤਰ ਸਾਲ ਦੇ ਹਰ ਬੰਦੇ ਕੋਲ ਮੋਬਾਈਲ ਹੈ ਤੇ ਉਹ ਚਲਾਉਣ ਵੀ ਜਾਣਦਾ, ਨੈਟ ਸਰਵਿਸ ਹਰ ਇੱਕ ਫੋਨ ਦੇ ਵਿੱਚ, ਉਹ ਹਰ ਇੱਕ ਚੀਜ਼ ਦਾ ਸਰਵਾ ਕਰਦੇ ਨੇ ਵੀ ਹਾਂ ਹੁਣ ਸਾਡੀ ਵੋਟ ਦਾ ਸਹੀ ਹੱਕਦਾਰ ਕੌਣ ਹੈ ਤੇ ਕਿਹਨੂੰ ਪਾਉਣੀ ਹੈ। ਤੇ ਇਸ ਲਈ ਜਿਹੜੇ ਇਹ ਪੋਲ ਸਰਵੇ ਨੇ ਉਹ ਇਹ ਲੋਕਾਂ ਦੀ ਰਾਏ ਹੈ ਕਿ ਅਸੀਂ ਆਪਣੇ ਕੋਲੋਂ ਨਹੀਂ ਕਹਿ ਰਹੇ ਵੀ ਅਸੀਂ ਕਿਸੇ ਨੂੰ ਜਿਤਾਉਣਾ ਚਾਹੁੰਦੇ ਹਾਂ ਜਾਂ ਕਿਸੇ ਨੂੰ ਘਟਾਉਣਾ, ਸਾਡੀ ਇਹਦੇ ਵਿੱਚ ਕੋਈ ਰਾਏ ਨਹੀਂ, ਇਹ ਲੋਕਾਂ ਦੀ ਰਾਏ, ਲੋਕਾਂ ਦੀ ਰਾਏ ਦੇ ਮੁਤਾਬਕ ਤੁਹਾਡੇ ਸਾਹਮਣੇ ਹੈ।
ਹੂੰ
ਹੁਣ ਆਪਾਂ ਦੂਜੀ ਜਿਹੜੀ ਸੀਟ ਹੈ ਬਾਰਡਰ ਇਲਾਕੇ ਦੀ, ਪਾਕਿਸਤਾਨ ਦੇ ਨਾਲ ਹੱਦ ਪੈਂਦੀ ਹੈ, ਜਿੱਥੇ ਹੁਸੈਨੀ ਵਾਲਾ ਬਾਰਡਰ ਹੈ, ਜਿੱਥੇ ਸਾਡੇ ਆਜ਼ਾਦੀ ਦੇ ਪਰਵਾਨਿਆਂ ਨੂੰ ਜਿੱਥੇ ਫਾਂਸੀ ਦੇ ਕੇ ਉਹਨਾਂ ਦੀ ਲਾਸ਼ਾਂ ਦਿੱਤੀ, ਉਹ ਜ਼ਿਲ੍ਹਾ, ਉਹ ਜ਼ਿਲ੍ਹੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਜਗਜੀਤ ਸਿੰਘ ਜੀ ਬਰਾੜ, ਜਗਦੀਪ ਸਿੰਘ ਬਰਾੜ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ ਤੇ ਉਹਨਾਂ ਦੇ ਹੱਕ ਦੇ ਵਿੱਚ ਛਿਆਲੀ ਪਰਸੈਂਟ ਲੋਕਾਂ ਨੇ ਆਪਣੀ ਰਾਏ ਦਿੱਤੀ।
ਤੇ ਦੂਜੇ ਨੰਬਰ ਦੇ ਉੱਤੇ congress ਨੇ ਸ਼ੇਰ ਸਿੰਘ ਘੁਬਾਇਆ, ਜਿਹੜੇ akalidal ਵਿੱਚ ਵੀ ਰਹੇ, ਫਿਰ congress ਚਲੇ ਗਏ। ਹੁਣ congress ਦੇ ਵੀ ਟਿਕਟ ਵੀ ਉਹਨਾਂ ਨੂੰ ਉਸ ਟਾਈਮ ਲਿਆ ਜਦੋਂ ਬੜੇ ਬੜੇ ਧਨਾਢਾਂ ਨੇ ਜ਼ੋਰ ਲਾਇਆ ਸੀ, ਕਿਸੇ ਨੂੰ ਟਿਕਟ ਨਹੀਂ ਮਿਲੀ। ਪਤਾ ਨਹੀਂ ਇਹਨਾਂ ਕੋਲ ਕਿਹੜਾ ਮੋਹਣੀ ਮੰਤਰ ਹੈ, ਕਿਹੜਾ ਗੁਣ ਹੈ, ਕਿਹੜਾ ਜਾਦੂ ਹੈ ਕਿ ਇਹ ਟਿਕਟ ਲੈਣ ਦੇ ਵਿੱਚ ਕਾਮਯਾਬ ਹੋ ਗਏ ਨੇ। ਤੇ ਕਾਮਯਾਬ ਹੋਣ ਦੇ ਨਾਲ ਛੱਬੀ ਪਰਸੈਂਟ ਲੋਕਾਂ ਨੇ ਇਹਨਾਂ ਦੀ ਰਾਏ ਕੀਤੀ। ਇਹਦਾ ਨਾਲ ਇੱਕ ਆਮ ਆਪਾਂ ਪਿੱਛੇ ਵੀ ਦੇਖ ਰਹੇ, ਜਿਹੜਾ ਮੁਕਾਬਲਾ ਆਮ ਹੋ ਰਿਹਾ ਹੈ ਇਲੈਕਸ਼ਨਾਂ ਵਿੱਚ, ਇਹ congress ਦਾ ਤੇ ਆਮ ਆਦਮੀ ਪਾਰਟੀ ਦਾ ਹੋ ਰਹੀ ਹੈ। ਕੋਈ ਕੋਈ ਸੀਟ ਹੀ ਹੈ ਜਿੱਥੇ akalidal ਅੱਗੇ ਆ ਰਿਹਾ ਹੈ, ਨਹੀਂ ਤਾਂ ਜ਼ਿਆਦਾ ਇਹਨਾਂ ਦਾ ਹੋਵੇ। bjp ਦਾ ਤਾਂ ਬਿਲਕੁਲ ਸਫਾਈ ਹੈ, ਜਿਵੇਂ ਉੱਤੇ ਰਿਲਾਇੰਸ ਬਣਿਆ ਹੋਇਆ ਇੰਡੀਅਨ ਰਿਲਾਇੰਸ, ਉਹਦੇ ਵਿੱਚ ਵੀ ਆਮ ਪਾਰਟੀ ਵੀ ਉਹਦੀ ਹਿੱਸੇਦਾਰ ਹੈ ਤੇ congress ਵੀ ਹਿੱਸੇਦਾਰ ਹੈ। ਇਹ ਸਾਰਾ ਜਿੰਨਾ ਵੀ ਤਾਣਾ ਬਾਣਾ ਬੁਣਿਆ ਜਾ ਰਿਹਾ ਹੈ ਜਾਂ ਲੋਕਾਂ ਦੀ ਰਾਏ ਹੈ, ਇਹ ਮੋਦੀ ਸਰਕਾਰ ਦੇ ਅੰਗੇਸਟ ਜਾ ਰਹੀ ਹੈ। ਹੁਣ ਇਹ ਦੇਖੋ ਕਿ ਚਾਰ ਤਰੀਕ ਨੂੰ ਗਿਣਤੀ ਹੋਣੀ ਹੈ, ਇੱਕ ਤਰੀਕ ਨੂੰ ਸਾਰੇ ਹਿੰਦੁਸਤਾਨ ਦੀਆਂ ਚੋਣਾਂ ਕੰਪਲੀਟ ਹੋ ਜਾਂਦੀਆਂ ਨੇ, ਚਾਰ ਤਰੀਕ ਨੂੰ ਰਿਜ਼ਲਟ ਆਊਗੀ ਕਿ ਕਿਹਦੇ ਸਿਰ ਦੇ ਉੱਤੇ ਪ੍ਰਧਾਨ ਮੰਤਰੀ ਦਾ ਤਾਜ ਜਿਹੜਾ ਉਤਾਰਿਆ ਜਾਊਗਾ। ਪਰ ਇਹ bjp ਵਾਲੇ ਜਿੱਥੇ ਹਾਲਾਂਕਿ ਇਹਨਾਂ ਦੀ ਕਿਤੇ ਤਿੰਨ ਆ ਰਹੀ ਹੈ, ਕਿਤੇ ਚਾਰ ਆ ਰਹੀ ਹੈ, ਕਿਤੇ ਪੰਜ ਆ ਰਹੀ ਹੈ, ਇਹ ਕਹਿੰਦੇ ਅਬ ਕੀ ਬਾਰ ਚਾਰ ਸੌ ਸੇ ਪਾਰ, ਅਬ ਕੀ ਬਾਰ ਚਾਰ ਸੌ ਪਾਰ। ਪਰ ਸਾਡੇ ਕੋਲ ਜਿਹੜੀ ਚਾਰ ਦੀ ਗਿਣਤੀ ਆਈ ਆ ਉਹ ਜ਼ੀਰੋਆਂ ਨਹੀਂ ਲਾਣ ਲੱਗੀਆਂ, ਸਾਡੇ ਕੋਲ ਚਾਰ ਤੋਂ ਪਾਰ ਹੀ ਆ ਰਹੀ ਹੈ। ਅੱਗੇ ਸਮਾਂ ਦੱਸੂਗਾ ਕੀ ਹਾਲਤ ਹੁੰਦੀ ਹੈ। ਪਰ ਇੱਕ ਹੋਰ ਵੀ ਗੱਲ ਹੈ ਕਿ ਬੀਐਸਪੀ ਨੇ ਵੀ ਆਪਣਾ ਮੈਦਾਨ ਖਾਲੀ ਨਹੀਂ ਛੱਡਿਆ। ਤੇ ਮਾਇਆਵਤੀ ਜਿੱਦਾਂ ਉਹ ਵੀ ਕਹਿੰਦੀ ਹੈ ਕਿ ਸੈਂਟਰ ਦੀ ਮਤਲਬ ਪਾਰਟੀ ਨੈਸ਼ਨਲ ਪਾਰਟੀ ਬਣੀ ਹੋਈ ਹੈ, ਬਾਕੀ ਸਟੇਟਾਂ ਦੇ ਵਿੱਚ ਉਹ ਬੰਦੇ ਖੜੇ ਕਰਦੇ ਆ, ਜਿੱਤਦੇ ਵੀ ਨੇ, ਉਹਨਾਂ ਦੇ ਮੁੱਖ ਮੰਤਰੀ ਵੀ ਉਹ ਬਣੇ ਆ। ਤੇ ਉਹਨੇ ਵੀ ਜਿੱਦਾਂ ਕੇਜਰੀਵਾਲ ਵੀ ਹਰ ਖਾਤੇ ਦੇ ਵਿੱਚ, ਕੇਜਰੀਵਾਲ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਸਿਰਫ ਬਾਈ ਬੰਦੇ ਖੜੇ ਕੀਤੇ ਹੋਏ ਨੇ। ਪਰ ਸੁਪਨੇ ਲੈਂਦਾ ਉਹ ਪ੍ਰਾਈਮ ਮਿਨਿਸਟਰ ਦੇ, ਤੇ ਸੁਪਨੇ ਲੈਣ ਦਾ ਕੋਈ ਡਰ ਨਹੀਂ, ਸੁਪਨੇ ਲੈਣਾ ਹਰ ਇੱਕ ਦਾ ਆਪਣਾ ਉਹ ਹੈ, ਲੈਣੇ ਵੀ ਚਾਹੀਦੇ ਨੇ। ਲੇਕਿਨ ਇਸੇ ਤਰ੍ਹਾਂ ਜਿਹੜਾ ਬੀਐਸਪੀ ਦੇ ਕੈਂਡੀਡੇਟ ਹੈ ਸੁਰਿੰਦਰ ਕੰਬੋਜ, ਉਹਨੂੰ ਵੀ ਚਾਰ ਪਰਸੈਂਟ ਦੇ ਉੱਤੇ ਆਈ ਹੈ। ਇਹ ਚਾਰ ਵਾਲੇ ਤਿੰਨ ਬੰਦੇ ਹੋ ਗਏ ਆਪਣੇ, ਚਾਰ ਚਾਰ ਵਾਲੇ, ਚਾਰ ਦੇ ਉੱਤੇ ਹੀ ਬੀਐਸਪੀ ਹੈ, ਚਾਰ ਦੇ ਉੱਤੇ ਹੀ bjp ਹੈ, ਚਾਰ ਦੇ ਉੱਤੇ ਹੀ akalidal ਹੈਗਾ। ਤੇ ਇਸ ਲਈ ਜਿਹੜਾ ਟੱਕਰ ਹੈਗੀ ਹੈ ਇਹ ਕਾਫੀ ਜਿਹੜੀ ਹੈ, akalidal ਵੀਹ ਪਰਸੈਂਟ ਤੇ ਜਾ ਰਿਹਾ। ਇਹ ਚਾਰ ਵਾਲੇ ਤਿੰਨ ਨੇ, ਵੀਹ ਪਰਸੈਂਟ ਤੇ ਸ਼੍ਰੋਮਣੀ ਅਕਾਲੀ ਨਰਦੇਵ ਸਿੰਘ ਬੌਬੀ ਮਾਨ ਨੇ, ਉਹ ਜਾ ਰਹੇ ਨੇ। ਟੱਕਰ ਬੜੀ ਫਸਵੀਂ ਹੈਗੀ ਹੈ।
ਅਜੇ ਤਾਂ ਉਤਾਰ ਚੜ੍ਹਾਅ ਜਿਹੜੇ ਹੈਗੇ ਆਉਂਦੇ ਨੇ, ਲੇਕਿਨ ਕਸਰ ਕਿਸੇ ਨੇ ਵੀ ਪ੍ਰਚਾਰ ਵੱਲੋਂ ਘੱਟ ਨਹੀਂ ਕਰਨੀ, ਹਰ ਇੱਕ ਨੇ ਜ਼ੋਰ ਲਾਉਣਾ।
ਜੀ
ਬਾਕੀ ਲੋਕ ਹੁਣ ਬਹੁਤ ਸਿਆਣੇ ਹੋ ਗਏ ਨੇ, ਇਹਨਾਂ ਦੇ ਲਾਰਿਆਂ ਤੇ, ਇਹਨਾਂ ਦੀ ਗਰੰਟੀਆਂ ਤੇ, ਇਹਨਾਂ ਦੀਆਂ ਕਸਮਾਂ ਤੇ ਨਹੀਂ ਉਹਨਾਂ ਨੇ ਆਉਣਾ। ਉਹਨਾਂ ਫੈਕਟ ਦੇਖਣੇ ਨੇ ਕਿ ਪਿਛਲੇ ਦਸ ਸਾਲ ਦੇ ਵਿੱਚ ਮਹਿੰਗਾਈ ਕਿੱਥੇ ਗਈ ਹੈ, ਸਾਡੇ ਦੇਸ਼ ਕਿੰਨਾ ਕਰਜ਼ਈ ਹੋਇਆ, ਸਾਡੇ ਦੇਸ਼ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ, ਚਾਹੇ ਰੇਲਵੇ ਹੋਵੇ, ਚਾਹੇ ਏਅਰਪੋਰਟ ਹੋਣ, ਚਾਹੇ ਸੜਕਾਂ ਹੋਣ, ਇਹ ਕਿਹਨੂੰ ਵੇਚੀਆਂ ਗਈਆਂ, ਕੀ ਉਹ ਗਈਆਂ ਨੇ, ਕੀ ਕੀ ਅਸੀਂ ਦੇਸ਼ ਜਿਹਦਾ ਈਸਟ india ਕੰਪਨੀ ਬਣ ਕੇ ਆਈ ਸੀ ਬਾਹਰਲੀ ਕੰਟਰੀ ਕੰਟਰੀ ਚੋਂ, ਉਹਨੇ ਦੇਸ਼ ਤੇ ਕਬਜ਼ਾ, ਕਿਤੇ ਇਹ ਨਾ ਹੋਵੇ ਕਿ ਆਉਣ ਵਾਲੇ ਸਮੇਂ ਵਿੱਚ ਅਡਾਨੀ ਤੇ ਅੰਬਾਨੀ ਜਿਹੜੇ ਹੈਗੇ ਨੇ ਇਹੀ ਸਾਡੇ ਦੇਸ਼ ਦੇ ਰਾਜੇ ਬਣ ਜਾਣ। ਪਰ ਉਹਨਾਂ ਨੇ ਕੰਮ ਤਾਂ ਸ਼ੁਰੂ ਕੀਤਾ ਹੋਇਆ। ਜਿਹਦੇ ਦੀ ਸਰਕਾਰ ਹੈ ਪਿਛਲੀ ਸੀ, ਉਹਨਾਂ ਨੇ ਵੱਡੇ ਵੱਡੇ ਸੈਲੋ, ਖਾਸ ਕਰਕੇ ਰੇਲਵੇ ਜਿਹੜੇ ਜੰਕਸ਼ਨ ਨੇ ਉਹਨਾਂ ਦੇ ਕੋਲ ਖੋਲ੍ਹੇ ਹੋਏ ਨੇ, ਜਿੱਥੇ ਸਿੱਧਾ ਟਰੱਕ, ਸਿੱਧਾ ਟਰਾਲਾ, ਸਿੱਧੀ ਟਰਾਲੀ ਅੰਦਰ ਜਾਂਦੀ ਹੈ, ਉਹ ਜਾਂਦੀ ਹੈ।
ਹੂੰ
ਪਰ ਹੁਣ ਜਾਗਰੂਕ ਹੋ ਗਏ ਨੇ। ਇਹਦਾ ਅਸਲੀ ਚੱਠਾ ਸਾਹਿਬ ਜਾਗਰੂਕ ਹੋਣ ਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਹੈ ਕਿ ਜਿਹੜਾ ਕਿਸਾਨ ਮੋਰਚਾ ਅੱਜ ਤੋਂ ਦੋ ਸਾਲ ਪਹਿਲਾਂ ਲੱਗਿਆ ਸੀ, ਉਹਨੇ ਲੋਕਾਂ ਨੂੰ ਸਹੀ ਤਸਵੀਰ ਇਹਨਾਂ ਲੀਡਰਾਂ ਦੀ ਕਰਕੇ ਦੇ ਵੀ ਇਹ ਕਰਦੇ ਕੀ ਨੇ ਤੇ ਲੋਕਾਂ ਨਾਲ ਵਾਅਦੇ ਕੀ ਕਰਦੇ ਨੇ ਤੇ ਆਪਣੀ ਝੋਲੀਆਂ ਕਿੱਦਾਂ ਭਰਦੇ ਨੇ। ਤੁਸੀਂ ਦੇਖ ਲਓ, ਇੱਕ ਵਾਰ ਐਮਪੀ ਜਿਹੜਾ ਬਣ ਜਾਂਦਾ ਹੈ, ਜਦੋਂ ਉਹ ਆਪਣੇ ਕਾਗਜ਼ ਜਮ੍ਹਾਂ ਕਰਦਾ, ਆਪਣੇ ਐਸਐਸ ਦੱਸਦਾ ਹੈ ਮੇਰੇ ਕੋਲ ਇੰਨੇ ਲੱਖ ਰੁਪਈਆ ਹੈ, ਮੇਰੇ ਕੋਲ ਇੰਨੀ ਜ਼ਮੀਨ ਹੈ, ਮੇਰੇ ਕੋਲ ਇੰਨਾ ਘਰ ਹੈ। ਪਰ ਉਦੋਂ ਪੰਜ ਸਾਲ ਬਾਅਦ ਉਹ ਤੋਂ ਪੁੱਛੋ ਕਿ ਹਾਂ ਹੁਣ ਅੱਜ ਤੇਰੇ ਕੋਲ ਕੀ ਹੈ? ਇਹ ਪੰਜ ਸਾਲ ਦੇ ਵਿੱਚ ਜਿਹੜੀ ਪਹਿਲੀ ਸੀ ਉਦੋਂ ਕਿਉਂ ਹਜ਼ਾਰ ਗੁਣਾ ਜਾਂ ਹਜ਼ਾਰ ਪਰਸੈਂਟ ਜਾਂ ਪੰਜ ਸੌ ਪਰਸੈਂਟ ਦੋ ਸੌ ਕਿੰਨਾ ਵਧਾਇਆ? ਕੀ ਉਹਨੇ ਹਲ ਚਲਾ ਕੇ ਵਧਾਇਆ? ਕੀ ਉਹਨੇ ਕੋਈ ਮਿਹਨਤ ਕਰਕੇ ਵਧਾਇਆ? ਆਉਂਦੇ ਸੇਵਾ ਵਾਸਤੇ ਨੇ, ਲੇਕਿਨ ਵਪਾਰੀ ਬਣ ਜਾਂਦੇ ਨੇ, ਕਾਰੋਬਾਰੀ ਬਣ ਜਾਂਦੇ ਨੇ। ਇੱਥੇ ਤੱਕ ਵੀ ਮੈਂ ਸੁਣਿਆ ਕਿ ਜਿਹੜੇ ਮੈਂਬਰ ਪਾਰਲੀਮੈਂਟ ਨੇ, ਇਹ ਵੱਡੇ ਵੱਡੇ ਇੰਡਸਟਰੀਆਂ ਤੋਂ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਦੇਣ ਵਾਸਤੇ ਵੀ ਲੱਖਾਂ ਰੁਪਈਏ ਲੈਂਦੇ ਨੇ। ਤੁਹਾਡੀ ਗੱਲ ਗੱਲ ਕਰਾਂ, ਇਸ ਲਈ ਇਹ ਸਭ ਤੋਂ ਵੱਡਾ ਸਿਆਸਤ ਅਬ ਤਜਾਰਤ ਬਣ ਗਈ ਹੈ, ਸਿਆਸਤ ਅਬ ਸੇਵਾ ਨਹੀਂ ਰਹੀ ਹੈਗੀ।
ਹੂੰ
ਇਸ ਲਈ ਨਾਂ ਸੇਵਾ ਦਾ ਲੈ ਕੇ ਆਉਂਦੇ ਨੇ ਤੇ ਬਣਦੇ ਵੱਡੇ ਵਪਾਰੀ ਨੇ। ਇਕੱਲੇ ਆਪ ਨਹੀਂ ਰੱਜਦੇ, ਆਪਣੇ ਆਸੀ ਪੜੋਸੀਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਸਾਲਿਆਂ ਨੂੰ, ਭਣੋਇਆਂ ਨੂੰ, ਫੁੱਫੜਾਂ ਨੂੰ, ਮਾਮਿਆਂ ਨੂੰ, ਨਾਨਿਆਂ ਨੂੰ, ਜੀਜਿਆਂ ਨੂੰ ਕੋਈ ਨਹੀਂ ਛੱਡਦੇ ਬਈ ਆਹ ਹੁਣ ਤੂੰ ਵੀ ਚੱਲਦੀ ਗੰਗਾ ਦੇ ਵਿੱਚੋਂ ਮੋਤੀ ਕਰ ਲੈ, ਮੁੜ ਕੇ ਪਤਾ ਨਹੀਂ ਸਾਨੂੰ ਕੁਰਸੀ ਨੇੜੇ ਲੱਗਣ ਦੇਣਾ ਨਹੀਂ ਦੇਣਾ। ਪਰ ਚੋਣ ਕਮਿਸ਼ਨ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜੋ ਉਹ ਅੱਜ ਤੁਹਾਨੂੰ ਮੈਸੇਜ ਦੇ ਰਹੇ ਨੇ ਕਿ ਪੰਜ ਸਾਲ ਬਾਅਦ ਜਾਂ ਦੁਬਾਰਾ ਕਰਨਗੇ ਕਿ ਕਿੰਨਾ ਦਾ ਵਾਧਾ ਹੋਇਆ, ਤੇ ਪੁੱਛਿਆ ਜਾਵੇ ਇਹਨਾਂ ਤੋਂ ਕਿ ਤੁਹਾਡੇ ਕੋਲ ਆਪ ਆਪਣੀ ਆਮਦਨ ਹੈ, ਇਹ ਕਿੱਥੋਂ ਆਈ ਹੈ ਤੇ ਕਿੱਥੋਂ ਨਹੀਂ ਆਈ ਹੈਗੀ। ਆਪਾਂ ਹੁਣ ਆਪ ਹੀ ਦੇਖਿਆ, ਆਮ ਆਦਮੀ ਪਾਰਟੀ ਆਮ ਬਣ ਕੇ ਆਈ ਸੀ, ਅੱਜ ਉਹ ਆਮ ਪਾਰਟੀ ਦੇ ਉੱਤੇ ਵੀ ਕਰੋੜਾਂ ਰੁਪਈਏ ਦੇ ਜਿਹੜੇ ਦੋਸ਼ ਲੱਗ ਰਹੇ ਸ਼ਰਾਬ ਘੁਟਾਲੇ 'ਚ, ਦੋ ਤਿੰਨ ਲੀਡਰ ਜੇਲ੍ਹ ਦੇ ਵਿੱਚ ਬੈਠੇ ਨੇ, ਕੇਜਰੀਵਾਲ ਜ਼ਮਾਨਤ ਤੇ ਆਏ ਹੋਏ ਨੇ, ਪੰਜਾਬ ਦੇ ਕਈ ਲੀਡਰਾਂ ਦੇ ਉੱਤੇ, ਅਲੱਗ-ਅਲੱਗ ਪਾਰਟੀਆਂ ਦੇ ਉੱਤੇ ਆ ਈਡੀ ਦੀ ਇਨਕੁਆਰੀ ਪਈ ਹੈ, ਵੀਸੀ ਲੈ ਤੇ ਕੇਸ ਚੱਲ ਰਹੇ ਨੇ। ਪਰ ਪਰ ਇੱਕ ਗੱਲ ਜਿਵੇਂ ਚੋਣ ਕਮਿਸ਼ਨ ਨੇ ਕਹੀ ਸੀ ਕਿ ਕਿਸੇ ਵੀ ਬੰਦੇ ਨੂੰ ਜਿਹਦਾ ਕਿ ਕ੍ਰਿਮੀਨਲ ਰਿਕਾਰਡ ਹੋਵੇ ਉਹਨੂੰ ਟਿਕਟ ਨਹੀਂ ਦੇਵਾਂਗੇ। ਪਿਛਲੀ ਸਰਕਾਰ ਦੇ ਵੀ ਤਕਰੀਬਨ ਜ਼ਿਆਦਾ ਨਹੀਂ ਤਾਂ ਪੰਜ ਸੌ ਤਰਤਾਲੀਆਂ ਦੇ ਵਿੱਚੋਂ ਦੋ ਸੌ ਵੀਹ ਦੇ ਨੇੜੇ ਤੇੜੇ ਕ੍ਰਿਮੀਨਲ ਬੰਦੇ ਸੀ, ਜਿਨ੍ਹਾਂ ਦੇ ਉੱਤੇ ਠੱਗੀ ਠੋਰੀ ਦੇ, ਬਲਾਤਕਾਰੀ ਦੇ, ਬੇਈਮਾਨ ਦੇ, ਕੁੱਟਮਾਰੀ ਦੇ ਕੇਸ ਸੀ, ਪੰਜ ਸਾਲ ਕੱਢ ਗਏ। ਕੀ ਇਸ ਵਾਰ ਵੀ ਇਸ ਤਰ੍ਹਾਂ ਹੀ ਹੋਊਗਾ ਕਿ ਚੋਣ ਕਮਿਸ਼ਨ ਸਿਰਫ ਬਿਆਨ ਦੇਣ ਦੇ ਬਿਆਨ ਤੱਕ ਹੀ ਸੀਮਤ ਰਹਿੰਦਾ ਕਿ ਕੋਈ ਕਾਰਵਾਈ ਨਹੀਂ ਕਰਦਾ? ਇਹਨਾਂ ਜਿਹੜੇ ਕੈਂਡੀਡੇਟ ਜਿਹੜੇ ਨੇ ਹੁਣ ਪੇਪਰ ਭਰੇ ਨੇ, ਇਹਨਾਂ ਦਾ ਰਿਕਾਰਡ ਤਾਂ ਜੇ ਛਾਣਬੀਣ ਤਾਂ ਹੋਣੀ ਹੈ, ਜਿਹੜੀਆਂ ਹੁਣ ਸੀਟਾਂ ਬਾਕੀ ਰਹਿ ਗਈਆਂ ਨੇ, ਪਹਿਲਾਂ ਦੇ ਵੀ ਜਿਹੜੀ ਹੋ ਗਈ ਹੋਈ ਹੋਣੀ, ਪਰ ਇਹਨਾਂ ਦੇ ਵਿੱਚ ਜੇ ਇਹਨਾਂ ਦੇ ਵਿੱਚੋਂ ਕੋਈ ਵੀ ਬੰਦਾ ਕ੍ਰਿਮੀਨਲ ਰਿਕਾਰਡ ਦੇ ਵਿੱਚ ਉਹਦਾ ਨਾਮ ਬੋਲਦਾ ਹੋਵੇ, ਉਹਦਾ ਪੇਪਰ ਕੈਂਸਲ ਕਰਨੇ ਚਾਹੀਦੇ ਆ ਤਾਂ ਕਿ ਇੱਕ ਸਬਕ ਹੋ ਜੇ ਕਿ ਅੱਗੇ ਨੂੰ ਕੋਈ ਵੀ ਕ੍ਰਿਮੀਨਲ ਬੰਦਾ ਸਿਆਸਤ ਦੇ ਵਿੱਚ ਸੇਵਾ ਦਾ ਨਾਮ ਵਰਤ ਕੇ ਠੱਗੀ ਮਾਰਨ ਵਾਸਤੇ ਨਾ ਆਵੇ, ਤਾਂ ਹੀ ਹਿੰਦੁਸਤਾਨ ਦਾ ਭਲਾ ਹੋ ਸਕਦਾ। ਅੱਜ ਸਾਡਾ ਹਿੰਦੁਸਤਾਨ ਵੀ ਸਰਕਾਰ ਹੈ, ਉਹ ਵੀ ਕਰਜ਼ੇ ਚੁੱਕ ਚੁੱਕ ਕੇ ਟਾਈਮ ਕਰੀ ਹੈ। ਸਟੇਟਾਂ ਨੇ ਤਾਂ ਕਰਨਾ ਹੀ ਹੈ। ਜਿੱਦਣ ਦੀ ਨਵੀਂ ਸਰਕਾਰ ਆਈ ਸੀ, ਇਹ ਜਦੋਂ ਕੇ ਸਰਕਾਰ ਬਣੀ ਸੀ ਤਾਂ ਕਹਿੰਦੀ ਮੇਰੇ ਪਾਸ ਸੱਠ ਹਜ਼ਾਰ ਕਰੋੜ ਸੱਠ ਹਜ਼ਾਰ ਕਰੋੜ ਰੁਪਇਆ ਪੜਾ ਹੈ, ਹਮਕੋ ਪੈਸਾ ਲੈਣੇ ਕੀ ਜ਼ਰੂਰਤ ਨਹੀਂ ਪੜੇਗੀ ਕੁਛ ਨਹੀਂ। ਉਹ ਸੱਠ ਵੀ ਪਤਾ ਨਹੀਂ ਕਿੱਥੇ ਗਿਆ। ਉਸ ਤੋਂ ਬਾਅਦ ਹਜ਼ਾਰਾਂ ਹੀ ਕਰੋੜ ਰੁਪਈਆ ਇਹਨਾਂ ਨੇ ਹੋਰ ਕਰਜ਼ਾ ਲੈ ਕੇ ਪੰਜਾਬ ਨੂੰ ਹੋਰ। ਸਭ ਤੋਂ ਪਹਿਲਾਂ ਦੇਖੋ, ਇਹ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਤਾਂ ਆਮ ਸਰਕਾਰ ਹੈ, ਅਸੀਂ ਤਾਂ ਆਪਣੀ ਪੁਰਾਣੀਆਂ ਗੱਡੀਆਂ ਦੇ ਉੱਤੇ ਸਫ਼ਰ ਕਰਾਂਗੇ, ਪੁਰਾਣੀਆਂ ਕੋਠੀਆਂ ਸਰਕਾਰ ਚਲਾਵਾਂਗੇ ਪਿੰਡਾਂ ਵਿੱਚ ਜਾ ਕੇ। ਅੱਜ ਅੱਜ ਮੈਂ ਸਮਝਦਾ ਤੁਸੀਂ ਰਿਕਾਰਡ ਖੋਲ੍ਹ ਲਓ ਦੇਸ਼ ਦੀ ਆਜ਼ਾਦੀ ਦਾ, ਜਿੰਨੇ ਪੰਜਾਬ ਦੇ ਸੀਐਮ ਦੇ ਕੋਲ ਵੱਧ ਸਿਕਿਉਰਿਟੀ ਹੈ ਕਿਸੇ ਕੋਲ ਨਹੀਂ। ਇਕੱਲੇ ਸੀਐਮ ਕੋਲ, ਚਲੋ ਮੰਨੋ ਵੀ ਸੀਐਮ ਤਾਂ ਸੀਐਮ ਹੈ, ਪਰ ਜੇ ਇਹੀ ਕਹਿੰਦੇ ਸੀਗੇ ਸਰਦਾਰ ਭਗਵੰਤ ਸਿੰਘ ਮਾਨ ਨੇ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਕਿਹਾ ਸੀ ਕਿ ਬਾਦਲ ਸਾਹਿਬ ਕੋਲ ਇੰਨੀ ਸਿਕਿਉਰਿਟੀ ਹੈ, ਜੇ ਤੁਹਾਨੂੰ ਲੋਕਾਂ ਤੋਂ ਡਰ ਹੈ ਤੁਸੀਂ ਆਪਣੇ ਘਰ ਬੈਠ ਜਾਓ, ਤੁਸੀਂ ਕਿਉਂ ਲੋਕਾਂ ਦੇ ਪੰਗੇ ਲੈਣੇ, ਆਪਣੀ ਜਾਨ ਫੜੇ, ਇੰਨੀ ਸਿਕਿਉਰਿਟੀ ਛੱਡ ਦਿਓ। ਅੱਜ ਉਹੀ ਭਗਵੰਤ ਮਾਨ ਦੇ ਕੋਲੇ ਜੋ ਸਿਕਿਉਰਿਟੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲ, ਉਸ ਤੋਂ ਦਸ ਗੁਣਾ ਜ਼ਿਆਦਾ ਸਿਕਿਉਰਿਟੀ ਸਰਦਾਰ ਭਗਵੰਤ ਮਾਨ ਕੋਲ ਹੈ। ਇਹਨਾਂ ਕੋਲ ਸਿਕਿਉਰਿਟੀ ਹੈ, ਇਹਨਾਂ ਦੀ ਧਰਮ ਪਤਨੀ ਕੋਲ ਸਿਕਿਉਰਿਟੀ ਹੈ, ਇਹਨਾਂ ਦੀ ਮਾਤਾ ਕੋਲ ਸਿਕਿਉਰਿਟੀ ਹੈ, ਇਹਨਾਂ ਦੀ ਭੈਣ ਕੋਲ ਸਿਕਿਉਰਿਟੀ ਹੈ, ਇਹਨਾਂ ਦੇ ਜੀਜੇ ਕੋਲ ਸਿਕਿਉਰਿਟੀ ਹੈ, ਤੇ ਹੋਰ ਜਿਹੜੇ ਇਹਨਾਂ ਦੇ ਆਲੇ ਦੁਆਲੇ ਰਹਿਣ ਵਾਲੇ ਉਹਨਾਂ ਇੰਨਾ ਭਾਰ ਤਾਂ ਸਿਕਿਉਰਿਟੀ ਦਾ ਸਾਡੇ ਤੇ ਪੈ ਰਿਹਾ ਹੈ। ਇਹ ਸਰਕਾਰ ਤੇ ਨਹੀਂ ਪੈ ਰਿਹਾ, ਸਾਡੇ ਤੇ ਪੈ ਰਿਹਾ, ਪਬਲਿਕ ਤੇ ਪੈ ਰਿਹਾ, ਕਿਉਂਕਿ ਸਾਡਾ ਦਿੱਤਾ ਹੋਇਆ ਟੈਕਸ ਪੈਸਾ ਪੈਸਾ ਇਹ ਜਿਹੜੇ ਲੋਕ ਆਪਣੀ ਸਹੂਲਤ ਵਾਸਤੇ, ਆਪਣੀ ਚੁੱਧ ਵਾਸਤੇ ਨੇ, ਇਹਦੇ ਉੱਤੇ ਵੀ ਕੰਟਰੋਲ ਕਰਨਾ ਚਾਹੀਦਾ।
ਬਿਲਕੁਲ ਖਾਨਪੁਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਪ੍ਰੋਗਰਾਮ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ, ਸਰੋਤਿਆਂ ਦਾ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਸਾਨੂੰ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਇਸ ਦੋਵੇਂ ਦੋਵੇਂ ਸੀਟਾਂ ਦੇ ਉੱਤੇ ਆਪਣੀ ਕੀਮਤੀ ਵਿਚਾਰ ਸਾਂਝੇ ਕੀਤੇ ਨੇ ਕਿ ਕਿਸ ਤਰੀਕੇ ਦੀ ਸਥਿਤੀ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।